ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅਸੀਂ ਅੱਜ ਦੱਸਾਂਗੇ ਇਸ ਵੀਡੀਓ ਵਿੱਚ ਕਿ ਨਾਪ ਕਿਵੇਂ ਲੈਂਦੇ ਆ ਸੂਟ ਦਾ, ਯਾਨੀ ਕਿ ਮੈਂ ਸਟਿਚਿੰਗ ਕਰਨ ਤੋਂ ਪਹਿਲਾਂ ਸੂਟ ਦਾ ਕੀ ਕੀ ਨਾਪ ਲੈਣੀ ਲੈਂਦੀ ਆ, ਵੀ ਕੀ ਕੀ ਨਾਪ ਆਪਾਂ ਲਿਖਦੇ ਆ। ਮੈਂ ਆਪਦੇ ਹਿਸਾਬ ਨਾਲ ਦੱਸਾਂਗੀ ਵੀ ਮੈਂ ਕੀ ਕੀ ਨਾਪ ਲਿਖਦੀ ਆ। ਚਲੋ ਜੀ, ਸ਼ੁਰੂ ਕਰਦੇ ਆ। ਹਾਂਜੀ, ਆਪਾਂ ਲਵਾਂਗੇ ਲੰਬਾਈ, ਘੇਰਾ, ਤੀਰਾ, ਉਸ ਤੋਂ ਬਾਅਦ ਛਾਤੀ, ਕਮਰ, ਹਿੱਪ, ਬਾਜੂ ਦਾ ਨਾਪ ਲਵਾਂਗੇ, ਪਲੇਟ, ਫਿਰ ਸਲਵਾਰ, ਪੌਂਚਾ ਤੇ ਬੈਲਟ। ਸਲਵਾਰ ਵਾਸਤੇ ਬਸ ਤਿੰਨ ਹੀ ਨਾਪ। ਹਾਂਜੀ, ਅਗਰ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਹਿੱਪ ਦੇ ਨਾਲ ਹਿੱਪ ਦੀ ਲੰਬਾਈ ਵੀ, ਚੌੜਾਈ ਮੈਂ ਲੈਂਦੀ ਹੁੰਦੀ ਆ। ਹਿੱਪ ਦੀ ਲੰਬਾਈ ਤਾਂ ਮੈਂ ਆਪਦੇ ਹਿਸਾਬ ਨਾਲ ਹੀ ਰੱਖ ਲੈਂਦੀ ਹੁੰਦੀ ਆ, ਤੇ ਲਿਖ ਸਕਦੇ ਹੋ। ਹਾਂਜੀ, ਹੁਣ ਦੱਸਦੇ ਹਾਂ ਤੁਹਾਨੂੰ ਕਿਵੇਂ ਆਪਾਂ ਨਾਪ ਲਵਾਂਗੇ। ਪਹਿਲਾਂ ਆਪਾਂ ਸੂਟ ਦੀ ਲੰਬਾਈ ਲਵਾਂਗੇ। ਸੂਟ ਦੀ ਲੰਬਾਈ ਹੈ ਸਾਢੇ ਬਿਆਲੀ, ਆਪਾਂ ਲਿਖ ਲਾਂਗੇ ਨਾਲ। ਉਸ ਤੋਂ ਬਾਅਦ ਘੇਰਾ, ਘੇਰਾ ਹੈ ਵੀਹ ਇੰਚ, ਘੇਰਾ ਆਪਾਂ ਵੀਹ ਇੰਚ ਲਿਖ ਲਾਂਗੇ। ਤੀਰਾ, ਤੀਰਾ ਨਾਪ ਤੀਰਾ ਨਾਪਦੇ ਵਕਤ ਆਪਾਂ ਇੱਥੋਂ ਇਹਨੂੰ ਐਵੇਂ ਸੈੱਟ ਕਰ ਲੈਣਾ ਪਹਿਲਾਂ, ਫੇਰ ਤੀਰਾ ਸਹੀ ਆਊਗਾ ਇਸ ਤਰ੍ਹਾਂ। ਤੀਰਾ ਹੈ ਆਪਣਾ ਬਾਰਾਂ ਇੰਚ, ਹਾਫ ਹਾਫ ਇੰਚ ਵਿੱਚ ਹੈ ਤਾਂ ਆਪਾਂ ਤੇਰਾਂ ਇੰਚ ਲਿਖਾਂਗੇ, ਯਾਨੀ ਕਿ ਆਪਾਂ ਕਟਿੰਗ ਦਾ ਲਿਖਾਂਗੇ ਨਾ ਕਿ ਕਟਿੰਗ ਕਿੰਨੀ ਕਰਨੀ ਹੈ। ਉਸ ਤੋਂ ਬਾਅਦ ਛਾਤੀ ਦਾ ਨਾਪ ਉੱਨੀ ਇੰਚ ਹੈ। ਉਸ ਤੋਂ ਬਾਅਦ ਆਪਾਂ ਨਾਪਾਂਗੇ ਕਮਰ। ਕਮਰ ਜਿਹੜੀਆਂ ਆਪਾਂ ਪਲੇਟਾਂ ਪਾ ਰੱਖੀਆਂ, ਕਮਰ ਆਪਾਂ ਪਲੇਟਾਂ ਦੇ ਜਿਵੇਂ ਸੱਤ ਜਾਂ ਸਾਢੇ ਛੇ ਇੰਚ ਦਾ ਪਲੇਟ ਹੁੰਦਾ, ਉਹਦੇ ਪਲੇਟ ਦੇ ਹਾਫ ਵਿੱਚੋਂ ਨਾਪਾਂਗੇ ਆਪਾਂ ਕਮਰ। ਕਮਰ ਹੈ ਸੋਲਾਂ ਇੰਚ। ਉਸ ਤੋਂ ਬਾਅਦ ਹਿੱਪ, ਹਿੱਪ ਹੈ ਵੀਹ ਇੰਚ। ਵੈਸੇ ਮੈਂ ਜਿੰਨਾ ਕਿ ਜਿੰਨੀ ਹਿੱਪ ਹੁੰਦੀ ਹੈ ਓਨਾ ਹੀ ਮੈਂ ਘੇਰਾ ਰੱਖਦੀ ਹਾਂ, ਬਾਕੀ ਕਈ ਛੋਟਾ ਵੱਡਾ ਕਰਵਾ ਲੈਣ ਤਾਂ ਫਿਰ ਕਰ ਵੀ ਦਿੰਦੇ ਆ।
ਬਾਜੂ ਸਾਢੇ ਸੋਲਾਂ ਇੰਚ। ਉਸ ਤੋਂ ਬਾਅਦ ਅੱਗੋਂ ਮੋਰੀ ਸਾਢੇ ਪੰਜ ਇੰਚ। ਹੁਣ ਰਹਿ ਗਏ ਪਲੇਟ। ਪਲੇਟ ਆਪਾਂ ਪਲੇਟ ਨੇ ਸਾਢੇ ਦਸ ਇੰਚ ਤੇ ਅੱਧਾ ਇੰਚ ਵਿੱਚ ਮਾਰਜਨ ਹੈ, ਲਿਖਾਂਗੇ ਗਿਆਰਾਂ ਇੰਚ। ਅਗਰ ਆਪਾਂ ਨਾਪਣਾ ਚਾਹੀਏ ਤਾਂ ਆਪਾਂ ਹਿੱਪ ਦੀ ਪਹਿਲਾਂ ਚੌੜਾਈ ਨਾਪੀ ਸੀਗੀ, ਆਪਾਂ ਲੰਬਾਈ ਵੀ ਨਾਪ ਸਕਦੇ ਹਾਂ। ਵੈਸੇ ਮੈਂ ਤਾਂ ਹਾਈਟ ਦੇ ਹਿਸਾਬ ਨਾਲ ਰੱਖ ਲੈਂਦੀ ਹਾਂ ਲੰਬਾਈ, ਵੀ ਹਾਈਟ ਦੇ ਹਿਸਾਬ ਨਾਲ ਕਿੰਨੀ ਲੰਬਾਈ ਹੋਊਗੀ। ਅਗਰ ਕੋਈ ਬੰਦਾ ਜ਼ਿਆਦਾ ਲੰਬਾ ਹੈ ਤਾਂ ਆਪਾਂ ਪੰਦਰਾਂ ਵੀ ਰੱਖ ਲੈਂਦੇ ਹਾਂ, ਤਾਂ ਨਹੀਂ ਸਾਢੇ ਚੌਦਾਂ ਜਾਂ ਚੌਦਾਂ ਵੀ ਰੱਖ ਲੈਂਦੇ ਹਾਂ। ਪਰ ਅਗਰ ਕਿਸੇ ਨੂੰ ਨਹੀਂ ਸਮਝ ਲੱਗਦੀ ਤਾਂ ਆਪਾਂ ਨਾਪ ਦੀ ਲੰਬਾਈ ਵੀ ਨਾਪ ਸਕਦੇ ਹਾਂ। ਇਹਦੀ ਲੰਬਾਈ ਹੈਗੀ ਹੈ ਚੌਦਾਂ ਇੰਚ, ਅੱਧਾ ਇੰਚ ਵਿੱਚ, ਯਾਨੀ ਕਿ ਸਾਢੇ ਚੌਦਾਂ ਇੰਚ। ਤੇ ਗਲਾ ਇਹਦਾ ਛੇ ਇੰਚ ਹੈ, ਅਗਲਾ ਵੀ ਛੇ ਇੰਚ ਹੈ, ਪਿਛਲਾ ਵੀ ਛੇ ਇੰਚ ਹੈ। ਹੁਣ ਆਪਾਂ ਲਵਾਂਗੇ ਸਲਵਾਰ ਦਾ ਨਾਪ। ਆਪਾਂ ਸਲਵਾਰ ਦੀ ਲੰਬਾਈ ਇੱਥੋਂ ਨਾਪਾਂਗੇ, ਜਿੱਥੇ ਸਾਈਡ ਤੋਂ ਅਗਲੇ ਬੰਨੇ ਕਾਟ ਪਾ, ਅੱਧੇ ਇੰਚ ਦੀ ਜਾਂ ਇੰਚ ਦੀ ਕਾਟ ਪਾ ਰੱਖੀ ਹੁੰਦੀ ਹੈ, ਇਸ ਲਈ ਸਾਈਡ ਤੋਂ ਸਾਢੇ ਪੈਂਤੀ ਇੰਚ। ਪੌਂਚਾ ਛੇ ਇੰਚ। ਬੈਲਟ ਬੈਲਟ ਵੈਸੇ ਹਿੱਪ ਦੇ ਅਕੋਰਡਿੰਗ ਵੀ ਰੱਖ ਲੈਂਦੇ ਆ, ਜਿੰਨੀ ਹਿੱਪ ਹੈ ਉਸ ਤੋਂ ਦੋ ਇੰਚ ਐਕਸਟਰਾ। ਅਗਰ ਨਾਪਣਾ ਤਾਂ ਨਾਪ ਵੀ ਸਕਦੇ ਆ। ਤੇਈ ਇੰਚ ਹੈ। ਹਾਂਜੀ, ਆਸਨ ਅਗਰ ਤਾਂ ਜੇ ਕੋਈ ਭਾਰੀ ਨਾਪ ਹੈ ਤਾਂ ਆਸਨ ਗਿਆਰਾਂ ਇੰਚ ਵੀ ਕੱਟ ਲਓ, ਗਿਆਰਾਂ, ਸਾਢੇ ਗਿਆਰਾਂ। ਅਗਰ ਨੋਰਮਲ ਹੀ ਨਾਪ ਹੈ ਤਾਂ ਮੈਂ ਆਸਨ ਦਸ, ਸਾਢੇ ਦਸ ਹੀ ਰੱਖਦੀ ਹਾਂ। ਮੈਂ ਆਸਨ ਕਦੀ ਵੀ ਨਹੀਂ ਲਿਖਿਆ। ਹਾਂਜੀ, ਇਹ ਬਸ ਇੰਨਾ ਹੀ। ਅਗਲੀ ਵੀਡੀਓ 'ਚ ਤੁਹਾਨੂੰ ਆਪਾਂ ਸੂਟ ਦੀ ਕਟਿੰਗ ਦੱਸਾਂਗੇ। ਧੰਨਵਾਦ ਜੀ।